ਕੀ ਲਾਣਾ?
ਮੈਚਿੰਗ ਮੈਚਿੰਗ ਹੋ ਗਈ ਆਪਣੀ।
ਕਿੰਨਾ ਲਾਣਾ?
ਪੱਗ ਦੇ ਨਾਲ ਸਟੋਲ ਦੀ ਮੈਚਿੰਗ ਦੇਖ ਤਾਂ ਲਓ, ਦੇ ਦਿਓ। ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab ਚੈਨਲ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਆਪਾਂ ਬਲੌਗ ਸਟਾਰਟ ਕਰਤਾ, ਸਵੇਰ ਦਾ ਮਾਰਨਿੰਗ ਦਾ ਟਾਈਮ ਆ। ਸਰਦਾਰ ਜੀ ਖਾ ਰਹੇ ਨੇ ਰੋਟੀ ਤੇ ਸਰਦਾਰ ਜੀ ਨੂੰ ਆਦਤ ਆ ਸਵੇਰੇ ਸਵੇਰੇ ਮਤਲਬ ਉਹ ਰਸੋਈ 'ਚ ਖੜ੍ਹ ਕੇ ਰੋਟੀ ਖਾਂਦੇ ਨੇ। ਗਰਮ ਗਰਮ ਰੋਟੀ ਉਹਨਾਂ ਨੂੰ ਦੇ ਦਿੰਦੀ ਹੁੰਦੀ ਹਾਂ ਮੈਂ, ਜਿਹੜੀਆਂ ਦੋ ਤਿੰਨ ਛਕਣੀਆਂ ਹੁੰਦੀਆਂ ਨੇ, ਗਰਮ ਗਰਮ ਖਾ ਲੈਂਦੇ ਆ। ਅਤੇ ਮੈਂ ਕੁੱਟੀ ਸੀ ਚਟਨੀ ਅਤੇ ਚਟਨੀ ਨਾਲ ਤਾਂ ਹੋਰ ਵੀ ਵਧੀਆ ਲੱਗਦੀਆਂ ਨੇ ਗਰਮ ਗਰਮ ਰੋਟੀਆਂ। ਬਸ ਮੈਂ ਸਵੇਰੇ ਸਵੇਰੇ ਅੱਜ ਮੈਂ ਲੇਟ ਉੱਠੀ ਸੀ ਫਰੈਂਡਸ, ਕਿਉਂਕਿ ਤਬੀਅਤ ਬਿਲਕੁਲ ਠੀਕ ਨਹੀਂ ਹੈਗੀ ਸੀ ਮੇਰੀ। ਗੋਲੀ ਲੈ ਕੇ ਉੱਠ ਖੜ੍ਹੀ ਸੀਗੀ ਮੈਂ ਅਤੇ ਤਰਨ ਨੂੰ ਮੈਂ ਤਿਆਰ ਕਰਤਾ ਸੀਗਾ, ਲੰਚ ਉਹਦਾ ਪੈਕ ਕਰਤਾ ਸੀ ਅਤੇ ਸਰਦਾਰ ਜੀ ਹੁਣ ਖਾਣ ਲੱਗ ਗਏ ਸੀਗੇ ਰੋਟੀ। ਅਤੇ ਨੂਰ ਨੂੰ ਛੁੱਟੀ ਸੀਗੀ ਅੱਜ, ਨੂਰ ਦੇ ਕਿਉਂਕਿ ਪੇਪਰ ਚੱਲ ਰਹੇ ਨੇ, ਉਹਨਾਂ ਨੂੰ ਤਿੰਨ ਤਿੰਨ ਚਾਰ ਚਾਰ ਛੁੱਟੀਆਂ ਹੁੰਦੀਆਂ ਨੇਗੀਆਂ ਹੈ ਨਾ। ਸੋ ਟਾਈਮ ਵੀ ਹੋਇਆ ਪਿਆ ਸੀਗਾ ਸਰਦਾਰ ਜੀ ਦਾ, ਬਸ ਮੈਨੂੰ ਕਹੀ ਜਾਂਦੇ ਸੀਗੇ ਵੀ ਉੱਠ ਕੇ ਰੋਟੀ ਬਣਾ ਦੇ, ਮੈਂ ਲੇਟ ਹੋ ਰਿਹਾ ਗਾ। ਅਤੇ ਉਸ ਤੋਂ ਪਹਿਲਾਂ ਜਿਹੜਾ ਸਵੇਰੇ ਉੱਠ ਕੇ ਪਹਿਲਾਂ ਕੱਪੜੇ ਧੋਤੇ ਸੀਗੇ, ਉਸ ਤੋਂ ਬਾਅਦ ਨਾ ਫਿਰ ਮੇਰੀ ਸਿਹਤ ਇੱਕਦਮ ਡਾਊਨ ਹੋ ਗਈ ਅਤੇ ਕੱਪੜੇ ਸੀਗੇ ਜਿਹੜੇ ਉੱਪਰ ਸੁੱਕਣੇ ਪਾ ਤੇ ਸੀਗੇ। ਲਓ ਜੀ, ਮੈਂ ਹੋਰ ਆਟਾ ਗੁੰਨਣ ਲੱਗ ਗਈ। ਪਹਿਲਾਂ ਜਿਹੜਾ ਆਟਾ ਸੀ ਨਾ ਆਪਾਂ ਪਹਿਲਾਂ ਉਹ ਬਣਾ ਲਿਆ ਸੀਗਾ, ਫਿਰ ਮੈਂ ਥੋੜ੍ਹਾ ਜਿਹਾ ਆਟਾ ਹੀ ਗੁੰਨਿਆ, ਜ਼ਿਆਦਾ ਨਹੀਂ ਗੁੰਨਿਆ। ਮੈਨੂੰ ਸੀਗਾ ਮੈਂ ਦੁਪਹਿਰੇ ਰੋਟੀ ਨਹੀਂ ਬਣਾਉਂਦੀ, ਕੁਛ ਹੋਰ ਬਣਾ ਲਾਂਗੇ, ਕਿਉਂਕਿ ਵੈਸੇ ਵੀ ਮੇਰੀ ਤਬੀਅਤ ਠੀਕ ਨਾ ਹੋਣ ਕਰਕੇ ਕੁਛ ਖਾਣ ਨੂੰ ਜੀਅ ਨਹੀਂ ਸੀ ਕਰਦਾ ਹੈਗਾ। ਅਤੇ ਮੈਂ ਸੋਚ ਰਹੀ ਸੀ ਵੀ ਅੱਜ ਦੁਪਹਿਰੇ ਨਾ ਸੇਵੀਆਂ ਬਣਾ ਲਾਂਗੇ, ਥੋੜ੍ਹੀਆਂ ਜਿਹੀਆਂ ਨਮਕੀਨ ਸੇਵੀਆਂ ਬਣਾ ਲਾਂਗੇ ਅਤੇ ਬਸ ਆਪਣਾ ਦੁਪਹਿਰ ਦਾ ਸਰ ਜੂਗਾ। ਹੁਣ ਵੀ ਫਰੈਂਡਸ ਮੇਰਾ ਗਲਾ ਬਹੁਤ ਜ਼ਿਆਦਾ ਖਰਾਬ ਆ, ਬਸ ਐਡੀਟਿੰਗ ਕਰ ਰਹੀ ਹਾਂ ਮੈਂ। ਲਓ ਜੀ, ਮੰਮੀ ਆ ਗਏ ਕਿਚਨ 'ਚ। ਮੰਮੀ ਨੂੰ ਪੁੱਛਦੇ ਸੀ ਕੀ ਹੋ ਗਿਆ ਵੀ ਅੱਜ ਲੇਟ ਉੱਠੀ ਹਾਂ, ਅਤੇ ਫਿਰ ਮੈਂ ਉਹਨਾਂ ਨੂੰ ਦੱਸਤਾ ਸੀਗਾ ਵੀ ਮੈਂ ਕਿਹਾ ਮੈਨੂੰ ਬੁਖਾਰ ਹੋ ਗਿਆ, ਗਲਾ ਵੀ ਬਹੁਤ ਜ਼ਿਆਦਾ ਖਰਾਬ ਆ। ਚਲੋ ਫਿਰ ਹੈ ਨਾ, ਕੰਮ ਕਾਰ ਤਾਂ ਕਰਨੇ ਪੈਂਦੇ ਨੇ। ਜਦੋਂ ਤੱਕ ਐਂ ਹੁੰਦਾ ਵੀ ਹਾਂ ਆਪਾਂ ਕਰ ਸਕਦੇ ਹਾਂ, ਉਦੋਂ ਤੱਕ ਕਰ ਲੈਣਾ ਚਾਹੀਦਾ। ਜਦੋਂ ਜ਼ਿਆਦਾ ਬਿਮਾਰ ਆ, ਚਲੋ ਉਦੋਂ ਤਾਂ ਆਪਾਂ ਕੀ ਕਹਿਣਾ ਹੈ ਨਾ। ਹਾਂਜੀ ਫਰੈਂਡਸ, ਨੂਰ ਵੀ ਬਿਮਾਰ ਆ, ਮੈਂ ਵੀ ਬਿਮਾਰ ਆ, ਗਲਾ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ, ਬੋਲਿਆ ਵੀ ਨਹੀਂ ਜਾ ਰਿਹਾ ਮੇਰੇ ਕੋਲ। ਜ਼ੁਕਾਮ ਬਹੁਤ ਜ਼ਿਆਦਾ ਹੋਇਆ ਪਿਆ, ਬੁਖਾਰ ਵੀ ਹੋ ਗਿਆ ਸੀਗਾ, ਦਵਾਈ ਲੈ ਕੇ ਉੱਠੀ ਹਾਂ। ਤਰਨ ਨੂੰ ਫਟਾਫਟ ਤਿਆਰ ਕਰਕੇ ਸਕੂਲ ਭੇਜਿਆ ਅਤੇ ਮੈਂ ਹੁਣ ਰੋਟੀ ਬਣਾ ਰਹੀ ਹਾਂ। ਸਰਦਾਰ ਜੀ ਚਲੇ ਗਏ ਅਤੇ ਪਹਿਲਾਂ ਜਿਹੜਾ ਰਾਤ ਦਾ ਆਟਾ ਸੀ ਨਾ ਪਿਆ ਸੀਗਾ ਥੋੜ੍ਹਾ ਜਿਹਾ, ਉਹਦੀ ਰੋਟੀ ਬਣਾ ਕੇ ਆਪਾਂ ਪ੍ਰਸ਼ਾਦੇ ਬਣਾ ਤੇ ਅਤੇ ਮੈਂ ਥੋੜ੍ਹਾ ਜਿਹਾ ਆਟਾ ਹੋਰ ਗੁੰਨਿਆ ਵਾ। ਜਿੰਨੀ ਕੁ ਲੋੜ ਆ ਬਸ ਉਨੀ ਕੁ ਬਣਾਵਾਂਗੇ, ਬਾਕੀ ਦੇਖਦੇ ਹਾਂ। ਰੋਟੀ ਖਾਣ ਨੂੰ ਮੈਨੂੰ ਜੀਅ ਕਰ ਰਿਹਾ, ਗਲਾ ਬਹੁਤ ਜ਼ਿਆਦਾ ਖਰਾਬ ਆ, ਵਾਰ ਵਾਰ ਖਾਂਸੀ ਆਈ ਜਾਂਦੀ ਆ, ਜ਼ੁਕਾਮ ਕਰਕੇ ਮੇਰੇ ਕੰਨ ਵੀ ਦਰਦ ਕਰ ਰਹੇ ਨੇ।
ਸੋ ਫਰੈਂਡਸ, ਵਲੌਗ ਨਾਲ ਬਣੇ ਰਹੋ। ਤੇ ਬਾਕੀ ਬਿਮਾਰ ਹੋਈਏ, ਕੰਮ ਤਾਂ ਕਰਨੇ ਹੀ ਪੈਂਦੇ ਨੇ। ਲਓ ਜੀ, ਆਪਾਂ ਉੱਪਰ ਆ ਗਏ ਤੇ ਮੇਰਾ ਨਾ ਜੀ ਐਂ ਕਰੀ ਜਾਂਦਾ ਵੀ ਧੁੱਪੇ ਪੈ ਜਾ ਮੈਂ, ਧੁੱਪੇ ਪੈ ਕੇ ਜਿਹੜਾ ਹੈਗਾ ਥੋੜ੍ਹਾ ਜਿਹਾ ਗੋਲੀ ਲੈ ਕੇ ਆਈ ਹਾਂ ਮੈਂ ਇੱਕ ਰੋਟੀ ਖਾ ਕੇ। ਕੱਪੜੇ ਦੇਖੋ ਧੋਤੇ ਸੀ ਸਵੇਰੇ। ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ। ਕੱਪੜੇ ਉਹ ਪੱਗਾਂ ਸੁੱਕ ਗਈਆਂ ਹੋਣਗੀਆਂ ਨੂਰ ਪਰਲੇ ਪਾਸੇ। ਵੈਸੇ ਧੁੱਪੇ ਬੈਠਣ ਨੂੰ ਜੀਅ ਨਹੀਂ ਕਰਦਾ ਹੈਗਾ, ਪਰ ਜਿਵੇਂ ਹੁਣ ਸਿਹਤ ਡਾਊਨ ਆ ਬੁਖਾਰ ਕਰਕੇ, ਐਂ ਜੀਅ ਕਰਦਾ ਵੀ ਬਸ ਧੁੱਪੇ ਹੀ ਬੈਠੇ ਰਹੋ ਅੱਖਾਂ ਮੀਚ ਕੇ। ਇੰਨਾ ਵਧੀਆ ਲੱਗ ਰਿਹਾ ਧੁੱਪ। ਸ਼ਕਲ ਦੇਖ ਲਓ ਕਿਹੋ ਜਿਹੀ ਪਈ ਆ। ਤੇ ਮੇਰੇ ਬੁੱਲ 'ਤੇ ਪਤਾ ਨਹੀਂ ਕੀ ਹੋ ਗਿਆ ਆਹ। ਨੂਰ ਦੀ ਵੀ ਦੇਖ ਲਓ ਸ਼ਕਲ। ਤੇ ਮੂੰਹ 'ਤੇ ਕੀ ਹੋਇਆ ਪਿਆ?
ਤੇ
ਚਿੱਟਾ ਚਿੱਟਾ ਕੀ ਹੋਇਆ ਪਿਆ ਦੇਖਾ, ਦਾਣੇ ਚਿੱਟੇ ਚਿੱਟੇ।
ਇਹ ਤਾਂ ਹੀ ਮੇਰੇ ਸਿਰ 'ਚ ਖੁਰਕ ਹੋਈ ਜਾਂਦੀ ਆ।
ਧੋ ਲਾ ਸਿਰ ਸਿੱਕਰੀ, ਦੇਖ ਕੀ ਪਿਆ ਹੱਥ ਨੂੰ ਹਵਾ।
ਆਹ ਦੇਖੋ, ਮੇਰੇ ਉਰੇ ਫੁੰਸੀਆਂ ਹੋਈਆਂ ਪਈਆਂ ਨੇ, ਹੱਥ ਲਾ ਕੇ ਦੇਖੋ, ਅੰਦਰ ਵੀ ਹੋਈਆਂ ਪਈਆਂ ਨੇ।
ਗੋਲੀ ਲੈ ਅਲਰਜੀ ਦੀ, ਹਾਂ ਅਲਰਜੀ ਦੀ ਗੋਲੀ ਲੈ ਲਾ, ਅਲਰਜੀ ਦੀ ਗੋਲੀ ਲੈ ਲਾ ਉੱਧਰ ਵਾਂਗੂ। ਆਹ ਦੇਖ ਤੇਰੇ ਆਹ ਕੀ ਹੋਇਆ ਪਿਆ ਲਾਲ ਲਾਲ, ਖੁਰਕਣ ਨਾਲ ਹੋਇਆ ਹੋਇਆ ਇਹ। ਚਲੋ ਜੀ, ਆਪਾਂ ਥੋੜ੍ਹਾ ਚਿਰ ਬੈਠਦੇ ਧੁੱਪੇ ਤੇ ਫਿਰ ਦੇਖਦੇ ਹਾਂ।
ਮੇਰਾ ਸਿਰ ਦੇਖੋ ਮਾੜਾ, ਸਿਰ ਦੇਖ ਤਾਂ ਮਾੜਾ।
ਪਤਾ ਨਹੀਂ ਅੱਜ ਕਿਵੇਂ ਹੋਈ ਜਾਂਦਾ। ਜੋ ਸਿਹਤ ਨਹੀਂ ਨਾ ਠੀਕ ਹੁੰਦੀ, ਕੁਛ ਕਰਨ ਨੂੰ ਜੀਅ ਨਹੀਂ ਕਰਦਾ। ਚਲੋ ਜੀ, ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਘੰਟਾ ਕੁ ਰੈਸਟ ਕਰਨ ਤੋਂ ਬਾਅਦ ਨਾ ਮੈਂ ਨੀਚੇ ਆ ਗਈ ਸੀਗੀ ਤੇ ਨੀਚੇ ਜਿਹੜਾ ਸੀਗਾ ਝਾੜੂ ਵਗੈਰਾ ਲਾਉਣ ਵਾਲਾ ਸੀਗਾ, ਤੇ ਮਤਲਬ ਫਿਰ ਮੈਂ ਝਾੜੂ ਲਾਇਆ ਪਹਿਲਾਂ। ਫਿਰ ਮੈਂ ਨੀਚੇ ਆ ਕੇ ਦੇਖਿਆ ਨਾ, ਨੂਰ ਆਪਣੇ ਟਰੰਕ ਦੀ ਸਫਾਈ ਕਰ ਰਹੀ ਸੀ। ਨੂਰ ਦੇ ਟਰੰਕ ਵਿੱਚ ਕੱਪੜੇ ਹੁੰਦੇ ਆ। ਤਰਨ ਦੇ ਕੱਪੜੇ ਮੇਰੇ ਬੈੱਡ ਦੇ ਛਿੱਜ 'ਚ ਹੁੰਦੇ ਆ ਤੇ ਨੂਰ ਦੇ ਟਰੰਕ ਵਿੱਚ ਹੁੰਦੇ ਆ, ਕਿਉਂਕਿ ਇੱਕ ਅਲਮਾਰੀ ਹੈ ਨਾ ਜਿਹੜੀ, ਜਿਹਦੇ ਵਿੱਚ ਮੇਰੇ ਤੇ ਸਰਦਾਰ ਜੀ ਦੇ ਕੱਪੜੇ ਹੁੰਦੇ ਆ, ਠੀਕ ਆ ਜੀ, ਤੇ ਫਿਰ ਉਹਦੇ ਵਿੱਚ ਕੱਪੜੇ ਆਉਂਦੇ ਨਹੀਂ ਹੈਗੇ। ਹੁਣ ਆਪਾਂ ਜਲਦੀ ਜਿਹੜੀ ਹੈਗੀ ਆ ਨੂਰ ਨੂੰ ਅਲਮਾਰੀ ਲਿਆ ਦਾਂਗੇ, ਜਾਂ ਫਿਰ ਜਿਹੜੀ ਮੇਰੇ ਵਾਲੀ, ਮਤਲਬ ਮੇਰੇ ਤੇ ਸਰਦਾਰ ਜੀ ਦੀ ਉਹ ਹੈਗੀ ਅਲਮਾਰੀ, ਆਹ ਮੰਮੀ ਦੀ ਅਲਮਾਰੀ ਆ, ਇਹਦੇ ਵਿੱਚ ਮੰਮੀ ਪਾਪਾ ਜੀ ਦੇ ਕੱਪੜੇ ਨੇ। ਜਿਹੜੀ ਸਾਡੇ ਵਾਲੀ ਅਲਮਾਰੀ ਉਹ ਫਿਰ ਮੈਂ ਨੂਰ ਨੂੰ ਦੇ ਦੂੰਗੀ, ਜਿਹਦੇ ਵਿੱਚ ਨੂਰ ਦੇ ਕੱਪੜੇ ਤਰਨ ਦੇ ਕੱਪੜੇ ਆਰਾਮ ਨਾਲ ਆ ਜਾਣਗੇ, ਕਿਉਂਕਿ ਉਹ ਕਾਫੀ ਖੁੱਲ੍ਹੀ ਡੁੱਲੀ ਆ। ਤੇ ਫਿਰ ਆਪਾਂ ਲਿਆਵਾਂਗੇ ਜੀ ਲੱਕੜ ਦੀ ਅਲਮਾਰੀ, ਉਹਦੇ ਵਿੱਚ ਆਪਣੇ ਕੱਪੜਿਆਂ ਦੀ ਸੈਟਿੰਗ ਆਪਾਂ ਕਰ ਲਾਂਗੇ। ਜਦੋਂ ਵੀ ਲੈ ਕੇ ਆਏ ਤੁਹਾਨੂੰ ਜ਼ਰੂਰ ਸ਼ੇਅਰ ਕਰਾਂਗੇ, ਹੈ ਨਾ। ਤੇ ਬਸ ਨੂਰ ਨੇ ਵਧੀਆ ਕੀਤਾ, ਆਪਦੇ ਕੱਪੜਿਆਂ ਦੀ ਸੈਟਿੰਗ ਕਰ ਲਈ। ਕਾਫੀ ਗਾਹ ਪਿਆ ਪਿਆ ਸੀਗਾ, ਕੁਛ ਕੁ ਜਿਹੜੇ ਕੱਪੜੇ ਸੀ ਉਹਨੇ ਕੱਢ ਤੇ ਸੀਗੇ ਵਾਧੂ, ਬਸ ਜਿਹੜੇ ਪਾਉਣ ਪਾਉਣ ਵਾਲੇ ਸੀ ਟਰੰਕ 'ਚ ਰੱਖ ਲਏ ਸੀਗੇ।
ਹਾਂਜੀ, ਤੇ ਉਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀਗੀ ਕਿਚਨ 'ਚ ਆ ਕੇ ਸੇਵੀਆਂ ਬਣਾਉਣ ਵਾਸਤੇ। ਨਿਊ ਰੈਸਪੀ ਹੈ ਫਰੈਂਡਸ, ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਮੈਂ ਪਿਆਜ਼ ਕੱਟਿਆ, ਹਰੀ ਮਿਰਚ ਕੱਟੀ ਆ ਅਤੇ ਨਾਲ ਇੱਕ ਟਮਾਟਰ ਕੱਟਿਆ, ਠੀਕ ਆ। ਇੱਕ ਵੱਡਾ ਪਿਆਜ਼ ਕੱਟਿਆ, ਜੇ ਤੁਹਾਡੇ ਕੋਲੇ ਮਤਲਬ ਕਈ ਵਾਰ ਵੱਡੇ ਪਿਆਜ਼ ਨਹੀਂ ਹੁੰਦੇ ਤਾਂ ਮੀਡੀਅਮ ਜਿਹੇ ਪਿਆਜ਼ ਜਿਹੜੇ ਹੈਗੇ ਦੋ ਲੈ ਸਕਦੇ ਆ। ਲਓ ਜੀ, ਕੜਾਹੀ 'ਚ ਪਾਇਆ ਮੈਂ ਤੇਲ, ਸੋਰੀ ਫਰਾਈ ਪੈਨ 'ਚ ਤੇਲ ਪਾ ਲਿਆ। ਤੇਲ ਨੂੰ ਗਰਮ ਹੋਣ ਦੇਣਾ ਆਪਾਂ ਪਹਿਲਾਂ। ਤੇਲ ਜਦੋਂ ਪੂਰਾ ਗਰਮ ਹੋ ਗਿਆ ਤੇ ਇਹਦੇ ਵਿੱਚ ਕੱਟੇ ਹੋਏ ਪਿਆਜ਼ ਅਤੇ ਹਰੀਆਂ ਮਿਰਚਾਂ ਪਾ ਦੇਣੀਆਂ ਨੇ। ਤੁਸੀਂ ਇਹਦੇ ਵਿੱਚ ਅਦਰਕ, ਲਸਣ ਵਗੈਰਾ ਕੁਛ ਨਹੀਂ ਪਾਉਣਾ ਫਰੈਂਡਸ, ਇਕੱਲੇ ਮਤਲਬ ਪਿਆਜ਼ ਅਤੇ ਹਰੀਆਂ ਮਿਰਚਾਂ ਪਾਉਣੀਆਂ ਨੇ। ਇੱਕ ਟਮਾਟਰ ਪਾ ਲੈਣਾ ਤੁਸੀਂ। ਬਾਕੀ ਇਹਦੇ ਵਿੱਚ ਮਟਰ ਵੀ ਪੈ ਜਾਂਦੇ ਆ, ਤੁਹਾਡੀ ਆਪਣੀ ਮਰਜ਼ੀ ਆ, ਮਟਰ ਪਾ ਸਕਦੇ ਹੋ, ਬਟ ਮੈਂ ਮਟਰ ਪਾਏ ਨਹੀਂ ਹੈਗੇ। ਮਟਰ ਹੈਗੇ ਸੀਗੇ ਬਟ ਮੈਂ ਪਾਏ ਨਹੀਂ। ਮੈਨੂੰ ਇਸ ਤਰ੍ਹਾਂ ਹੀ ਵਧੀਆ ਲੱਗਦੇ ਆ, ਮਤਲਬ ਅਸੀਂ ਕਾਫੀ ਵਾਰ ਟਰਾਈ ਕਰ ਚੁੱਕੇ ਹਾਂ ਅਤੇ ਬਹੁਤ ਜ਼ਿਆਦਾ ਬੱਚੇ ਵੀ ਕਾਫੀ ਪਸੰਦ ਕਰਦੇ ਨੇ ਅਤੇ ਵਧੀਆ ਬਣਦੀਆਂ ਨੇ। ਲਓ ਜੀ, ਪਿਆਜ਼ ਆਪਣੇ ਹੋ ਗਏ ਨੇ ਅਤੇ ਇਹਦੇ ਵਿੱਚ ਪਾ ਦਿੱਤਾ ਮੈਂ ਟਮਾਟਰ। ਹੁਣ ਟਮਾਟਰ ਨੂੰ ਵੀ ਆਪਾਂ ਚੰਗੀ ਤਰ੍ਹਾਂ ਦੇ ਨਾਲ ਫਰਾਈ ਕਰ ਲਾਂਗੇ। ਜਦੋਂ ਤੱਕ ਫਰਾਈ ਨਹੀਂ ਹੁੰਦਾ ਉਦੋਂ ਤੱਕ ਆਪਾਂ ਇਹਦੇ ਵਿੱਚ ਮਸਾਲੇ ਨਹੀਂ ਐਡ ਕਰਨੇ। ਜਦੋਂ ਚੰਗੀ ਤਰ੍ਹਾਂ ਜਿਹੜਾ ਹੈਗਾ ਮਸਾਲਾ ਆਪਣਾ ਪੱਕ ਜਾਊਗਾ, ਫਿਰ ਇਹਦੇ ਵਿੱਚ ਨਮਕ, ਮਿਰਚ, ਹਲਦੀ, ਇਹ ਤਿੰਨ ਚੀਜ਼ਾਂ ਪਾਉਣੀਆਂ ਨੇ। ਲਓ ਜੀ, ਟੇਸਟ ਦੇ ਅਕੋਰਡਿੰਗ ਤੁਸੀਂ ਨਮਕ ਅਤੇ ਮਿਰਚ ਅਤੇ ਹਲਦੀ, ਹਲਦੀ ਬਿਲਕੁਲ ਥੋੜ੍ਹੀ ਜਿਹੀ ਪਾਉਂਗੀ ਮੈਂ, ਬਸ ਆਪਾਂ ਨੂੰ ਕਲਰ ਵਾਸਤੇ ਚਾਹੀਦਾ ਵੀ ਕਲਰ ਜਿਹਾ ਆਵੇ। ਵੈਸੇ ਮੈਂ ਦੋ ਹਰੀਆਂ ਮਿਰਚਾਂ ਪਾਈਆਂ ਸੀ, ਬਾਕੀ ਤੁਸੀਂ ਆਪਣੇ ਅਕੋਰਡਿੰਗ ਜੇ ਤੁਸੀਂ ਤੇਜ਼ ਮਿਰਚ ਖਾਂਦੇ ਤੁਸੀਂ ਪਾ ਸਕਦੇ ਹੋ। ਫਿਰ ਤੁਸੀਂ ਇਕੱਲੀਆਂ ਹਰੀਆਂ ਮਿਰਚਾਂ ਹੀ ਪਾ ਲਓ ਫਰੈਂਡਸ, 5-6 ਹਰੀਆਂ ਮਿਰਚਾਂ ਸਿੱਟ ਲਓ ਬਸ, ਬਹੁਤ ਟੇਸਟੀ ਬਣਦੀ ਆ। ਅਤੇ ਮੈਂ ਦੋ ਹੀ ਪਾਈਆਂ ਸੀਗੀਆਂ ਹਰੀਆਂ ਮਿਰਚਾਂ। ਲਓ ਜੀ, ਪੈਕਟ ਮੈਂ ਪਹਿਲਾਂ ਕੱਟ ਲਏ ਸੀਗੇ ਅਤੇ ਇਹਦੇ ਵਿੱਚ ਮੈਂ ਐਡ ਕਰ ਦਿੱਤੀਆਂ ਨੇਗੀਆਂ ਸੇਵੀਆਂ। ਇਹ ਸੂਜੀ ਵਾਲੀਆਂ ਸੇਵੀਆਂ ਹੁੰਦੀਆਂ ਨੇ ਫਰੈਂਡਸ, 10 ਰੁਪਏ ਦਾ ਪੈਕਟ ਮਿਲਦਾ। ਆਪਾਂ ਦੋ ਪੈਕਟ ਬਣਾਏ ਸੀ, ਕਾਫੀ ਜ਼ਿਆਦਾ ਮਤਲਬ ਹੋ ਗਈਆਂ ਸੀਗੀਆਂ ਸੇਵੀਆਂ, ਠੀਕ ਹੈ। ਅਸੀਂ ਸਾਰੀ ਫੈਮਿਲੀ ਨੇ ਖਾ ਲਈਆਂ ਸੀ, ਮਤਲਬ ਮੰਮੀ ਪਾਪਾ ਜੀ ਨੇ ਥੋੜ੍ਹੀ ਥੋੜ੍ਹੀਆਂ ਲਈਆਂ ਸੀਗੀਆਂ, ਨੂਰ ਨੇ ਖਾ ਲਈ ਸੀ, ਮੈਂ ਖਾ ਲਈ ਸੀ, ਤਰਨ ਵਾਸਤੇ ਆਪਾਂ ਰੱਖਤੀਆਂ ਸੀ। ਜਦੋਂ ਤਰਨ ਆਇਆ ਸਕੂਲੋਂ, ਕਿਉਂਕਿ ਕਾਫੀ ਹਾਲੇ ਟਾਈਮ ਪਿਆ, 1 ਘੰਟਾ ਪਿਆ ਉਹਦੇ 'ਚ ਆਉਣ 'ਚ, ਅਤੇ ਟਾਈਮ ਜਿਹੜਾ ਹੈਗਾ 12:30 ਜਾਂ 12:45 ਵਜੇ ਦਾ ਟਾਈਮ ਹੋਊਗਾ, 2 ਵਜੇ ਆਊਗਾ ਉਹ, ਹੈ ਨਾ। ਲਓ ਜੀ, ਇਹਦੇ ਵਿੱਚ ਆਪਾਂ ਮਿਰਚ ਪਾ ਦਿੱਤੀ। ਨਮਕ, ਮਿਰਚ, ਹਲਦੀ ਪਾਉਣ ਤੋਂ ਬਾਅਦ ਇਹਦੇ ਵਿੱਚ ਐਡ ਕਰ ਦੇਣਾ ਤੁਸੀਂ ਪਾਣੀ। ਪਾਣੀ ਤੁਸੀਂ ਕਿੰਨਾ ਐਡ ਕਰਨਾ ਮੈਂ ਉਹ ਵੀ ਤੁਹਾਨੂੰ ਦੱਸ ਦਿੰਦੀ ਹਾਂ। ਜੇ ਤੁਸੀਂ ਇੱਕ ਪੈਕਟ ਬਣਾਉਂਦੇ ਹੋ ਤਾਂ ਤੁਸੀਂ ਇੱਕ ਗਲਾਸ ਪਾਣੀ ਦਾ ਪਾਉਣਾ ਗਾ। ਜੇ ਤੁਸੀਂ ਦੋ ਪੈਕਟ ਬਣਾਉਣੇ ਤਾਂ ਦੋ ਪਾਉਣੇ ਆ। ਜੇ ਤੁਸੀਂ ਤਿੰਨ ਪੈਕਟ ਬਣਾਉਣੇ ਤਾਂ ਤੁਸੀਂ ਤਿੰਨ ਬਣਾਉਣੇ ਆ। ਹੁਣ ਤੁਹਾਨੂੰ ਸਮਝ ਲੱਗ ਗਈ ਹੋਊ ਵੀ ਇੱਕ ਪੈਕਟ ਦੇ ਵਿੱਚ ਇੱਕ ਗਲਾਸ ਹੀ ਪਾਣੀ ਦਾ ਪਾਉਣਾ, ਕਿਉਂਕਿ ਓਨਲੀ 5 ਮਿੰਟ ਲੱਗਦੇ ਨੇ ਇਹਨੂੰ ਬਣਨ ਦੇ। ਤੁਸੀਂ ਟਾਈਮ ਦੇਖ ਕੇ, ਮਤਲਬ ਜਦੋਂ ਤੁਸੀਂ ਇਹਦੇ ਵਿੱਚ ਪਾਣੀ ਪਾ ਦੋ, ਤੁਸੀਂ ਟਾਈਮ ਦੇਖ ਲੈਣਾ, 5 ਮਿੰਟ ਬਾਅਦ ਇਹਨੂੰ ਜ਼ਰੂਰ ਚੈੱਕ ਕਰਨਾ, ਤੁਹਾਡੀਆਂ ਜਿਹੜੀਆਂ ਸੇਵੀਆਂ ਨੇ ਬਿਲਕੁਲ ਰੈਡੀ ਹੋਣਗੀਆਂ ਖਾਣ ਵਾਸਤੇ। ਅਤੇ ਇਹਦੇ ਵਿੱਚ ਤੁਸੀਂ ਮਤਲਬ ਕਿ ਇਹਨੂੰ ਖਾ ਸਕਦੇ ਹਾਂ ਆਪਾਂ ਸੌਸ ਦੇ ਨਾਲ। ਅਗਰ ਤੁਸੀਂ ਸੌਸ ਤੁਹਾਨੂੰ ਨਹੀਂ ਪਸੰਦ ਹੈਗੀ ਤਾਂ ਸੌਸ ਤੋਂ ਬਿਨਾਂ ਵੀ ਤੁਸੀਂ ਇਹਨੂੰ ਖਾ ਸਕਦੇ ਹੋ, ਠੀਕ ਆ। ਬਟ ਅਸੀਂ ਸੌਸ ਨਾਲ ਖਾਂਦੇ ਹੁੰਦੇ ਹਾਂ। ਗਲਾ ਖਰਾਬ ਸੀ, ਫਿਰ ਵੀ ਜਿਹੜਾ ਹੈਗਾ ਸੌਸ ਨਾਲ ਮੈਂ ਖਾਧੀਆਂ। ਮੈਨੂੰ ਖਾਣੀਆਂ ਨਹੀਂ ਚਾਹੀਦੀਆਂ ਸੀ, ਪਰ ਫਿਰ ਵੀ ਮੈਂ ਖਾਧੀਆਂ ਕਿਉਂਕਿ ਫਿਰ ਮੈਨੂੰ ਵਧੀਆ ਨਹੀਂ ਸੀ ਲੱਗਣੀਆਂ। ਵੈਸੇ ਵੀ ਮੈਂ ਸੁਬਾਹ ਰੋਟੀ ਵਗੈਰਾ ਕੁਛ ਨਹੀਂ ਸੀ ਖਾਧੀ ਅਤੇ ਮੈਂ ਮਤਲਬ ਸੌਸ ਨਾਲ ਹੀ ਖਾਧੀਆਂ ਸੀ, ਮੈਨੂੰ ਵਧੀਆ ਲੱਗੀਆਂ। ਚਲੋ ਜੀ, ਦੇਖੋ ਸਵਾ ਸਹੀ 5 ਮਿੰਟ ਬਾਅਦ ਆਪਾਂ ਚੈੱਕ ਕੀਤੀਆਂ, ਸੇਵੀਆਂ ਆਪਣੀਆਂ ਬਿਲਕੁਲ ਤਿਆਰ ਹੋ ਗਈਆਂ। ਜੇ ਆਪਾਂ 5 ਮਿੰਟ ਤੋਂ ਵੀ 1-2 ਮਿੰਟ ਉੱਪਰ ਕਰ ਦਿੰਦੇ ਹਾਂ ਨਾ, ਤਾਂ ਮਤਲਬ ਸੇਵੀਆਂ ਜਿਹੜੀਆਂ ਥੱਲੇ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇਗੀਆਂ, ਫਿਰ ਉਹ ਮਤਲਬ ਗੱਲ ਨਹੀਂ ਬਣਦੀ। ਠੀਕ ਹੈ ਜੀ, ਤੁਸੀਂ ਸਹੀ 5 ਮਿੰਟ ਬਾਅਦ ਜਿਹੜੇ ਉਹਨੂੰ ਚੈੱਕ ਕਰ ਲੈਣੀ ਅਤੇ ਸਭ ਤੁਹਾਡੀ ਜਿਹੜੀ ਸੇਵੀਆਂ ਰੈਡੀ ਹੋ ਜਾਣਗੀਆਂ। ਬਾਕੀ ਮੈਂ ਤੁਹਾਨੂੰ ਇੱਕ ਹੋਰ ਗੱਲ ਵੀ ਕਹੂੰਗੀ, ਇਹਨੂੰ ਗਰਮ ਗਰਮ ਹੀ ਖਾਓ ਅਤੇ ਗਰਮ ਗਰਮ ਵਧੀਆ ਲੱਗਦੀਆਂ ਨੇ। ਅਤੇ ਇੱਧਰ ਮੈਂ ਦੁੱਧ ਗਰਮ ਕਰਕੇ ਰੱਖਿਆ ਹੋਇਆ, ਠੰਡਾ ਹੋਣ 'ਤੇ ਆਪਾਂ ਇਹਨੂੰ ਮਤਲਬ ਫਰਿੱਜ 'ਚ ਰੱਖਾਂਗੇ। ਅਤੇ ਇੱਧਰ ਮੈਂ ਖੀਰੇ ਧੋ ਕੇ ਰੱਖੇ ਸੀਗੇ, ਸਰਦਾਰ ਜੀ ਲੈ ਕੇ ਆਏ ਸੀਗੇ ਮਤਲਬ ਖਾਣ ਵਾਸਤੇ ਆਪਣੇ। ਅਤੇ ਉਹ ਤੁਹਾਨੂੰ ਪਤਾ ਹੀ ਹੈ, ਮੈਂ ਪਹਿਲਾਂ ਵੀ ਕਾਫੀ ਵਾਰ ਦੱਸਿਆ ਹੈਗਾ ਵੀ ਸਲਾਦ ਖਾਂਦੇ ਨੇ, ਰੋਟੀ ਘੱਟ ਖਾਂਦੇ ਆ weight loss ਕਰਕੇ। ਇੱਧਰ ਮੰਮੀ ਨੇ ਤਿਆਰੀ ਕਰਕੇ ਰੱਖਤੀ ਸਬਜ਼ੀ ਦੀ, ਮਸਾਲਾ ਵਗੈਰਾ ਰੈਡੀ ਕਰਕੇ ਰੱਖਤਾ ਸੀਗਾ, ਮਟਰ ਕੱਢ ਕੇ ਰੱਖਤੇ ਸੀਗੇ। ਅਤੇ ਲਓ ਜੀ, ਮੈਂ ਹੁਣ ਮੰਮੀ ਪਾਪਾ ਜੀ ਨੂੰ ਦਊਂਗੀ ਰੋਟੀ ਅਤੇ ਪ੍ਰਸ਼ਾਦੇ ਪਏ ਸੀਗੇ। ਅਤੇ ਦੋ ਦੋ ਪ੍ਰਸ਼ਾਦੇ ਜਿਹੜੇ ਹੈਗੇ ਆਪਾਂ ਚਟਨੀ ਨਾਲ ਦੇਵਾਂਗੇ। ਅਤੇ ਚਟਨੀ ਮੈਂ ਕੱਲ੍ਹ ਰਾਤ, ਕੱਲ੍ਹ ਸਵੇਰੇ ਕੁੱਟੀ ਸੀਗੀ, ਗ੍ਰੈਂਡਰ ਦੇ ਨਾਲ ਕੁੱਟੀ ਸੀ ਫਰੈਂਡਸ ਆਪਾਂ, ਅਤੇ ਬਹੁਤ ਵਧੀਆ ਬਣੀ ਸੀ ਸਬਜ਼ੀ ਧਨੀਏ ਦੀ, ਧਨੀਏ, ਪਿਆਜ਼, ਟਮਾਟਰ। ਅਤੇ ਮੈਂ ਇੱਕ ਦਿਨ ਤੁਹਾਨੂੰ ਬਣਾ ਕੇ ਵੀ ਦਿਖਾਊਂਗੀ, ਬਹੁਤ ਜ਼ਿਆਦਾ ਟੇਸਟੀ ਬਣੀ ਸੀ। ਸਭ ਤੋਂ ਪਹਿਲਾਂ ਆਪਾਂ ਲਵਾਵਾਂਗੇ ਜੀ ਥਾਲ ਬਾਬਾ ਜੀ ਨੂੰ। ਤੁਹਾਨੂੰ ਮੈਂ ਕਾਫੀ ਵਾਰ ਦੱਸਿਆ ਵੀ ਜਦੋਂ ਵੀ ਕੋਈ ਵੀ ਚੀਜ਼ ਬਣਦੀ ਹੈ ਨਾ, ਆਪਾਂ ਪਹਿਲਾਂ ਥਾਲ ਲਵਾਉਂਦੇ ਹਾਂ। ਤਿੰਨ ਟਾਈਮ ਪ੍ਰਸ਼ਾਦਾ ਬਣਦਾ ਅਤੇ ਉਹਦੇ ਹਿਸਾਬ ਨਾਲ ਆਪਾਂ ਤਿੰਨ ਟਾਈਮ ਥਾਲ ਬਾਬਾ ਜੀ ਨੂੰ ਜ਼ਰੂਰ ਲਵਾਉਂਦੇ ਹਾਂ। ਚਾਹ ਦਾ ਥਾਲ ਲੱਗਦਾ ਗਾ ਜਾਂ ਆਪਣੇ ਕੋਈ ਮਤਲਬ ਕੁਛ ਵੀ ਘਰੇ ਆਉਂਦਾ ਗਾ, ਪਹਿਲਾਂ ਆਪਾਂ ਬਾਬਾ ਜੀ ਨੂੰ ਥਾਲ ਲਵਾਉਂਦੇ ਹਾਂ, ਉਸ ਤੋਂ ਬਾਅਦ ਹੀ ਆਪਾਂ ਛਕਦੇ ਹਾਂ। ਮਤਲਬ ਜਦੋਂ ਜਦੋਂ ਦਾ ਮੇਰਾ ਵਿਆਹ ਹੋਇਆ ਉਹ ਤੋਂ ਮਤਲਬ ਇਹੀ ਜਿਹੜੀ ਹੈਗੀ ਆ ਕਹਿ ਸਕਦੇ ਆ ਪਰੰਪਰਾ, ਜਾਂ ਕਹਿ ਸਕਦੇ ਆ ਵੀ ਮਤਲਬ ਇਸ ਤਰ੍ਹਾਂ ਇਹ ਮਤਲਬ ਕਰਦੇ ਆ, ਅਤੇ ਉਸੇ ਤਰ੍ਹਾਂ ਹੀ ਆਪਾਂ ਇਹ ਰੂਲ ਅਪਣਾ ਲਿਆ, ਆਪਾਂ ਵੀ ਇਸ ਤਰ੍ਹਾਂ ਹੀ ਕਰਦੇ ਹਾਂ। ਲਓ ਜੀ, ਪਾਪਾ ਜੀ ਅਤੇ ਮੰਮੀ ਨੂੰ ਪਾ ਦਿੱਤੀਆਂ ਨੇ ਮੈਂ ਸੇਵੀਆਂ। ਸੇਵੀਆਂ ਵੈਸੇ ਥੋੜ੍ਹੀਆਂ ਥੋੜ੍ਹੀਆਂ ਪਾਈਆਂ ਨੇ ਮੈਂ, ਅਤੇ ਮੈਂ ਪਾ ਤਾਂ ਦਿੱਤੀਆਂ ਸੀਗੀਆਂ, ਪਰ ਮੰਮੀ ਪਾਪਾ ਜੀ ਨੇ ਖਾਧੀਆਂ ਨਹੀਂ, ਕਹਿੰਦੇ ਅਸੀਂ ਤਾਂ ਪ੍ਰਸ਼ਾਦਾ ਛਕਾਂਗੇ। ਚਲੋ ਫਿਰ ਮੈਂ ਦੋ ਦੋ ਪ੍ਰਸ਼ਾਦੇ ਜਿਹੜੇ ਗਰਮ ਕਰਕੇ ਅਤੇ ਚਟਨੀ ਨਾਲ ਦੇ ਦਿੱਤੇ ਸੀਗੇ। ਸੋ ਮੇਰੇ ਬਲੌਗ ਕਿਸ ਤਰ੍ਹਾਂ ਦੇ ਲੱਗਦੇ ਨੇ ਜ਼ਰੂਰ ਦੱਸਿਆ ਕਰੋ, ਹੈ ਨਾ। ਜੇ ਚੈਨਲ 'ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਨਾਲ ਦੀ ਨਾਲ ਬੈਲ ਨੂੰ ਜ਼ਰੂਰ ਦਬਾ ਲਿਆ ਕਰੋ, ਤਾਂ ਮੇਰੀ ਵੀਡੀਓ ਜਿਹੜੀ ਤੁਹਾਡੇ ਕੋਲੇ ਨਾਲ ਦੀ ਨਾਲ ਜਦੋਂ ਵੀ ਮੈਂ ਕੋਈ ਵੀਡੀਓ ਵੀ ਅਪਲੋਡ ਕਰੂੰਗੀ ਤੁਹਾਡੇ ਕੋਲ ਆ ਜਾਇਆ ਕਰੂਗੀ। ਲਓ ਜੀ, ਆਪਾਂ ਚਟਨੀ ਰੱਖ ਕੇ ਦੋ ਦੋ ਪ੍ਰਸ਼ਾਦੇ ਗਰਮ ਕਰਕੇ ਮੰਮੀ ਪਾਪਾ ਜੀ ਨੂੰ ਦੇ ਦਾਂਗੇ।
ਥੋੜ੍ਹੀ ਥੋੜ੍ਹੀਆਂ ਸੇਵੀਆਂ ਪਾ ਲਈਆਂ ਤੇ ਬਸ ਮੰਮੀ ਹੋਣਾਂ ਦੇ ਦਿੰਦੇ ਹਾਂ। ਟਾਈਮ ਜਿਹੜਾ ਹੈਗਾ ਹੋ ਗਿਆ ਦੁਪਹਿਰ ਦਾ। ਆਪਾਂ ਸੇਵੀਆਂ ਖਾ ਲਾਂਗੇ। ਨੂਰ, ਨੂਰ ਉੱਪਰ ਨਾ ਕੱਪੜੇ ਧੋ ਕੇ ਆਈ ਆਪਦੇ। ਅੱਜ ਨੂਰ ਸਿਆਣਾ ਬੀਬਾ ਬਣ ਗਿਆ। ਆਇਆ ਫੜਾ ਕੇ ਆਈ ਮੰਮੀ ਉਹਨਾਂ ਨੂੰ। ਤੇ ਮੈਂ ਥਾਲ ਚੱਕ ਕੇ ਨਾ ਆਪਣੇ ਵਾਸਤੇ ਪਾਉਣੀ ਆ। ਮੈਨੂੰ ਲੱਗਦਾ ਵੀ ਸ਼ਾਮ ਨੂੰ ਦਵਾਈ ਲੈ ਕੇ ਆਉਣੀ ਪਊਗੀ, ਕਿਉਂਕਿ ਤੁਹਾਨੂੰ ਪਤਾ ਹੀ ਆ ਮੇਰੇ ਬਿਨਾਂ ਕੰਮ ਨਹੀਂ ਚੱਲ ਸਕਦਾ, ਕਿਉਂਕਿ ਮੈਂ ਬੈਠ ਨਹੀਂ ਸਕਦੀ ਹੈ ਨਾ। ਅਤੇ ਜੇ ਮੈਂ ਬੈਠੂੰ ਫਿਰ ਘਰ ਦਾ ਕੰਮ ਕੌਣ ਕਰੂਗਾ? ਅਤੇ ਮੰਮੀ ਤੋਂ ਵੀ ਇੰਨਾ ਕੰਮ ਨਹੀਂ ਹੁੰਦਾ ਹੈਗਾ। ਮੰਮੀ ਨੇ ਸਬਜ਼ੀ ਵਗੈਰਾ ਦੀ ਤਿਆਰੀ ਕਰਤੀ। ਮੰਮੀ ਕਹਿੰਦੇ ਸ਼ਾਮ ਨੂੰ ਬਣਾ ਲਾਂਗੇ ਆਪਾਂ ਸਬਜ਼ੀ, ਤੇ ਹੁਣ ਸਾਰ ਲਓ, ਪ੍ਰਸ਼ਾਦੇ ਪਏ ਆ। ਛੋਟੀਆਂ ਪਲੇਟਾਂ 'ਚ ਪਾ ਲਾਂਗੇ ਆਪਣੇ ਵਾਸਤੇ। ਲਓ ਜੀ, ਸੇਵੀਆਂ ਆਪਾਂ ਪਾ ਲਈਆਂ ਨੇ। ਇਹ ਨੂਰ ਦੀ ਪਲੇਟ ਆ, ਇਹ ਮੇਰੀ ਪਲੇਟ ਆ। ਤੁਸੀਂ ਵੀ ਖਾ ਲਓ ਜੀ ਗਰਮ ਗਰਮ ਸੇਵੀਆਂ। ਤੇ ਤਰਨ ਵਾਸਤੇ ਮੈਂ ਰੱਖਤੀਆਂ ਸੀਗੀਆਂ, ਤੇ ਮਤਲਬ ਫਿਰ ਉਹਨੂੰ ਆਪਾਂ ਓਵਨ 'ਚ ਗਰਮ ਕਰਕੇ ਦੇ ਦਾਂਗੇ, ਬਿਲਕੁਲ ਐਸੇ ਤਰ੍ਹਾਂ ਹੀ ਹੋ ਜਾਣਗੀਆਂ। ਵੈਸੇ ਜਦੋਂ ਤੁਸੀਂ ਬਣਾਉਣੇ ਫਰੈਂਡਸ, ਨੂੰ ਨਾਲ ਦੀ ਨਾਲ ਖਾ ਲਓ ਤੇ ਜ਼ਿਆਦਾ ਟੇਸਟੀ ਲੱਗਦੇ ਨੇ। ਇੱਕ ਇੱਕ ਸੌਸ ਦੀ ਪੁੜੀ ਲਵਾਂਗੇ ਆਪਾਂ। ਬਹੁਤ ਹੀ ਪਿਆਰਾ ਜਿਹਾ ਕਲਰ ਆਇਆ ਸੀ। ਤੇ ਇਹ ਵਾਲੀਆਂ ਸੇਵੀਆਂ ਨੇ ਜਿਹੜੀਆਂ ਦੁੱਧ ਵਾਲੀਆਂ ਬਣਦੀਆਂ ਨੇ ਵੈਸੇ ਤਾਂ, ਤੇ ਪਰ ਆਪਾਂ ਜਿਹੜੀਆਂ ਨਮਕੀਨ ਬਣਾ ਕੇ ਖਾਂਦੇ ਹਾਂ। ਤੁਸੀਂ ਵੀ ਟਰਾਈ ਜ਼ਰੂਰ ਕਰਿਓ ਹੈ ਨਾ, ਤੇ ਮੇਰੇ ਨਾਲ ਐਕਸਪੀਰੀਅੰਸ ਜਿਹੜਾ ਆਪਣਾ ਜਿਹੜਾ ਉਹ ਮੇਰੇ ਨਾਲ ਜ਼ਰੂਰ ਤੁਸੀਂ ਸਾਂਝਾ ਕਰਿਓ, ਮੈਨੂੰ ਕਮੈਂਟ ਕਰਕੇ ਦੱਸਿਓ ਤੇ ਮਤਲਬ ਸੇਵੀਆਂ ਕਿਸ ਤਰ੍ਹਾਂ ਦੀਆਂ ਬਣੀਆਂ ਸੀਗੀਆਂ। ਠੀਕ ਆ ਜੀ, ਤੁਸੀਂ ਜ਼ਰੂਰ ਟਰਾਈ ਕਰਿਓ। ਚਲੋ ਜੀ, ਪਾਣੀ ਲੈ ਕੇ ਆਈ ਹਾਂ। ਨੂਰ ਨੂੰ ਮੈਂ ਪਹਿਲਾਂ ਫੜਾ ਦਿੱਤੀਆਂ ਸੀਗੀਆਂ, ਉੱਪਰ ਬੈਠ ਕੇ ਖਾਂਦੇ ਹਾਂ। ਤੇ ਸ਼ਾਮ ਨੂੰ ਫਰੈਂਡਸ ਮੈਂ ਨਾ ਦਵਾਈ ਲੈ ਕੇ ਆਉਂਗੀ, ਕਿਉਂਕਿ ਸਰਨਾ ਨਹੀਂ ਹੈਗਾ, ਦਵਾਈ ਲੈ ਕੇ ਸੈੱਟ ਹੋਊਗਾ। ਬਿਲਕੁਲ ਸਰੀਰ ਨਾ ਐਂ ਹੋਇਆ ਪਿਆ ਵੀ ਬਸ ਕੋਈ ਕੰਮ ਨਾ ਕਰ, ਲੱਤਾਂ ਟੁੱਟੀ ਜਾਂਦੀਆਂ ਨੇਗੀਆਂ। ਜਦੋਂ ਫਰੈਂਡਸ ਬੁਖਾਰ ਹੁੰਦਾ ਨਾ, ਉਦੋਂ ਐਵੇਂ ਹੁੰਦਾ ਵਾ। ਲਓ ਜੀ, ਆਪਾਂ ਧੁੱਪੇ ਬੈਠ ਕੇ ਕਰਦੇ ਹਾਂ ਸੇਵੀਆਂ ਇੰਜੋਏ, ਤੇ ਨਾਲੇ ਕੱਪੜੇ ਕੁੱਪੜੇ ਲਾਹੁਣੇ ਆ, ਸੁੱਕ ਗਏ ਸਾਰੇ ਕੱਪੜੇ। ਕੱਪੜੇ ਲਾਹੁਣੇ ਹੈਗੇ, ਬੈਠ ਕੇ ਮਾਰਦੇ ਤੈਹਾਂ ਮੈਂ ਤੇ ਨੂਰ। ਤੇ ਨੂਰ ਨੇ ਨਾ ਕੱਪੜੇ ਧੋਤੇ, ਕਿੱਥੇ ਪਾਇਆ ਤੈਨੇ?
ਵਿੱਚ ਵਿੱਚ ਪਾਤੇ।
ਅੱਛਾ, ਨੂਰ ਨੇ ਟਰੰਕ ਸਾਫ਼ ਕਰਿਆ ਸੀ ਅੱਜ ਆਪਣੇ ਕੱਪੜਿਆਂ ਦਾ, ਬਹੁਤ ਗਾਹ ਪਿਆ ਪਿਆ ਸੀਗਾ।
ਹਾਂਜੀ ਫਰੈਂਡਸ, ਕੱਲ੍ਹ ਆਪਾਂ ਕੋਈ ਵਲੋਗ ਕੰਟੀਨਿਊ ਨਹੀਂ ਕੀਤਾ। ਦੁਪਹਿਰੇ ਤੋਂ ਬਾਅਦ ਮੈਂ ਤੁਹਾਡੇ ਨਾਲ ਕੋਈ ਵਲੋਗ ਮਤਲਬ ਕੋਈ ਸਟਾਰਟ ਨਹੀਂ ਕੀਤਾ ਹੈਗਾ, ਕਿਉਂਕਿ ਕੱਲ੍ਹ ਬਹੁਤ ਜ਼ਿਆਦਾ ਬੁਖਾਰ ਹੋ ਗਿਆ ਸੀ ਮੈਨੂੰ, ਸਾਰਾ ਦਿਨ ਪਈ ਰਹੀ ਹਾਂ। ਹੁਣ ਵੀ ਬਿਲਕੁਲ ਤਬੀਅਤ ਠੀਕ ਨਹੀਂ ਹੈਗੀ। ਰਾਤ ਜਿਹੜਾ ਸੀਗਾ, ਦਿਨੇ ਜਿਹੜਾ ਬੁਖਾਰ ਚੜ੍ਹ ਗਿਆ ਅਤੇ ਰਾਤ ਪਤਾ ਨਹੀਂ ਇੱਕਦਮ ਅੱਖ 'ਚ ਦਰਦ ਹੋਣ ਲੱਗ ਗਿਆ ਮਾਈਗ੍ਰੇਨ ਦਾ। ਪਹਿਲਾਂ ਬੁਖਾਰ ਦੀ ਗੋਲੀ ਲੈਤੀ, ਉਸ ਤੋਂ ਬਾਅਦ ਫਿਰ ਮਾਈਗ੍ਰੇਨ ਦੀ ਦਵਾਈ ਮੇਰੇ ਕੋਲ ਘਰੇ ਹੁੰਦੀ ਹੈ, ਮੈਂ ਉਹ ਲੈਤੀ, ਉਹਦੇ ਨਾਲ ਕੋਈ ਫਰਕ ਨਹੀਂ ਪਿਆ। ਇੱਕ ਘੰਟੇ ਤੱਕ ਮੈਂ ਪੂਰੀ ਵੇਟ ਕੀਤੀ ਵੀ ਠੀਕ ਹੋ ਜੇ, ਠੀਕ ਹੋ ਜੇ, ਬਹੁਤ ਜ਼ਿਆਦਾ ਦਰਦ ਹੋਇਆ। ਫਿਰ ਮੈਂ ਸਰਦਾਰ ਜੀ ਨੂੰ ਫੋਨ ਕੀਤਾ ਵੀ ਮੇਰੀ ਦਵਾਈ ਲੈ ਕੇ ਆਇਓ ਮਾਈਗ੍ਰੇਨ ਦੀ, ਅਤੇ ਉਹ ਮੈਨੂੰ ਕਹਿੰਦੇ ਇੰਜੈਕਸ਼ਨ ਲਵਾ ਲਾ ਤੂੰ। ਅਤੇ ਮੈਂ ਜਿਹੜਾ ਸੀਗਾ, ਮੈਂ ਕਿਹਾ ਇੰਜੈਕਸ਼ਨ ਨਹੀਂ ਲਵਾਉਂਦੀ ਨਾ, ਪਹਿਲਾਂ ਵੀ ਲਗਾਤਾਰ ਇੰਜੈਕਸ਼ਨ ਲਵਾਉਣ ਕਰਕੇ ਨਾ ਮਤਲਬ ਮੈਨੂੰ ਐਂ ਜਿਹਾ ਲੱਗਿਆ ਵੀ ਹੁਣ ਬਸ ਵੀ ਇੰਜੈਕਸ਼ਨ ਲਾਉਣ ਨਾਲ ਹੀ ਮੇਰਾ ਮਾਈਗ੍ਰੇਨ ਦਾ ਦਰਦ ਜਿਹੜਾ ਠੀਕ ਹੋਊਗਾ ਹੈ ਨਾ। ਪਰ ਮੈਂ ਵੀ ਮਤਲਬ ਮੈਂ ਇਹ ਸੋਚਿਆ ਵੀ ਦਵਾਈ ਲੈ ਲਾਂ ਮੈਂ, ਦਵਾਈ ਨਾਲ ਸੈੱਟ ਹੋ ਜੂਗਾ ਨਾ। ਜੇ ਨਾ ਇਹ ਵਾਲੀ ਦਵਾਈ ਨਾਲ ਸੈੱਟ ਹੋਇਆ, ਫਿਰ ਆਪਾਂ ਇੰਜੈਕਸ਼ਨ ਲਵਾ ਲਾਂਗੇ। ਫਿਰ ਸਰਦਾਰ ਜੀ ਦਵਾਈ ਲੈ ਕੇ ਆਏ, ਉਹ ਵਾਲੀ ਦਵਾਈ ਖਾਧੀ, ਤਕਰੀਬਨ ਘੰਟੇ ਬਾਅਦ ਮੇਰਾ ਦਰਦ ਟਿਕਿਆ। ਦਰਦ ਇੰਨਾ ਕੁ ਜ਼ਿਆਦਾ ਵੱਧ ਜਾਂਦਾ ਵੀ ਜਦੋਂ ਚਾਨਣ ਵੱਲ ਮੈਂ ਬਿਲਕੁਲ ਦੇਖ ਨਹੀਂ ਸਕਦੀ। ਜੇ ਹੁਣ ਮੈਂ ਬੈਠੀ ਤੁਹਾਡੇ ਨਾਲ ਗੱਲਾਂ ਕਰ ਰਹੀ ਹਾਂ, ਮਤਲਬ ਸਾਹਮਣੇ ਬੱਲਬ ਆ ਨਾ, ਉਹਦੀ ਲਾਈਟ ਦੇ ਆਲੇ ਦੁਆਲੇ ਨਾ 7 ਚੱਕਰ ਬਣ ਜਾਂਦੇ, ਮਤਲਬ 7 ਰੰਗ ਮੈਨੂੰ ਦਿਸਦੇ ਨੇ, ਬਲਿਊ, ਯੈਲੋ, ਰੈੱਡ, ਮਤਲਬ 7 ਰੰਗ ਦਿੰਦੇ ਨੇ। ਬਹੁਤ ਜ਼ਿਆਦਾ ਔਖਾ ਪੇਨ ਹੁੰਦਾ, ਮਤਲਬ ਬਹੁਤ ਜ਼ਿਆਦਾ ਕੰਡੀਸ਼ਨ ਖਰਾਬ ਹੁੰਦੀ ਆ ਉਦੋਂ। ਸਿਰਫ ਮੈਂ ਹੀ ਜਾਣਦੀ ਹਾਂ ਜਾਂ ਜਿਨ੍ਹਾਂ ਨੂੰ ਮਾਈਗ੍ਰੇਨ ਹੁੰਦਾ ਉਹ ਜਾਣਦੇ ਆ, ਠੀਕ ਹੈ ਜੀ। ਅਤੇ ਹੁਣ ਮੈਂ ਹੁਣੇ ਹੁਣੇ ਰੋਟੀ ਖਾ ਕੇ ਹਟੀ ਹਾਂ, ਮੰਮੀ ਨੇ ਬਣਾਈ ਸੀ ਰੋਟੀ ਅਤੇ ਮੰਮੀ ਕੰਮ ਕਰ ਰਹੇ ਨੇ ਕੱਲ੍ਹ ਦੇ, ਕਿਉਂਕਿ ਮੈਂ ਬਿਮਾਰ ਹਾਂ ਤਾਂ ਕਰਕੇ। ਬਟ ਜਦੋਂ ਮੈਂ ਬਿਮਾਰ ਮਤਲਬ ਮੈਂ ਠੀਕ ਹੁੰਦੀ ਹਾਂ, ਫਿਰ ਮੰਮੀ ਨੂੰ ਮੈਂ ਕੋਈ ਕੰਮ ਕਰਨ ਨਹੀਂ ਦਿੰਦੀ। ਨੂਰ ਦੇ ਪੇਪਰ ਚੱਲ ਰਹੇ ਨੇ, ਬਾਕੀ ਤੁਹਾਨੂੰ ਪਤਾ ਹੀ ਹੈ ਬੱਚੇ ਕਿੱਥੇ ਕਰਦੇ ਨੇ ਹੈ ਨਾ। ਅਤੇ ਪਰ ਨੂਰ ਨੂੰ ਹੈਲਪ ਕਰਵਾਉਣੀ ਚਾਹੀਦੀ ਆ, ਅਤੇ ਬਸ ਥੋੜ੍ਹੀ ਬਹੁਤੀ ਹੈਲਪ ਕਰਵਾ ਦਿੰਦੀ ਹਾਂ ਤਾਂ। ਅਤੇ ਸਿਹਤ ਬਿਲਕੁਲ ਖਰਾਬ ਆ। ਸਰਦਾਰ ਜੀ ਨੂੰ ਦਵਾਈ ਲਿਆ ਕੇ ਦਿੱਤੀ ਸੀ, ਗਲਾ ਬਹੁਤ ਜ਼ਿਆਦਾ ਖਰਾਬ ਆ। ਮੈਂ ਕਿਹਾ ਚਲੋ ਥੋੜ੍ਹੀ ਤੁਹਾਡੇ ਨਾਲ ਗੱਲਬਾਤ ਕਰ ਲਾਂ ਅਤੇ ਵੀਡੀਓ the and ਵੀ ਕਰਦੀ, ਕਿਉਂਕਿ ਕੱਲ੍ਹ ਦਾ ਜਿਹੜਾ ਹੈਗਾ ਵਲੋਗ ਆਪਾਂ ਐਂਡ ਨਹੀਂ ਕੀਤਾ ਹੈਗਾ, ਠੀਕ ਹੈ ਜੀ। ਅਤੇ ਮੈਂ ਦਵਾਈ ਲੈਣੀ ਆ ਹੁਣ, ਮੈਂ ਰੋਟੀ ਖਾ ਕੇ ਹਟੀ, ਮੈਂ ਕਿਹਾ ਚਲੋ 10 ਕੁ ਮਿੰਟ ਬਾਅਦ ਆਪਾਂ ਦਵਾਈ ਲਵਾਂਗੇ। ਅਤੇ ਮੈਨੂੰ ਵੀ ਐਂ ਮੈਂ ਜਲਦੀ ਜਲਦੀ ਠੀਕ ਹੋ ਜਾਂ, ਕਿਉਂਕਿ ਸਿਲਾਈ ਦਾ ਕੰਮ ਕਾਫੀ ਪਿਆ ਕਰਨ ਵਾਲਾ।
ਚਲੋ ਜੀ, ਫਿਰ ਹੈ ਨਾ ਮਿਲਦੇ ਹਾਂ ਨੈਕਸਟ ਵਲੋਗ ਦੇ ਨਾਲ। ਜੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਫਰੈਂਡਸ। ਜੇ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗਦੀ ਹੁੰਦੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਹੈ ਨਾ। ਚਲੋ ਜੀ, ਫਿਰ ਮਿਲਦੇ ਹਾਂ ਨੈਕਸਟ ਵਲੋਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।